ਪੁਰਾਣਾ ਰਾਜਪੁਰਾ ਦੇ ਗੁਰੂ ਨਾਨਕ ਦਰਬਾਰ ਸਾਹਿਬ ਜੀ ਦੇ ਲੰਗਰ ਹਾਲ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਂਬਰ ਅਮਰਜੀਤ ਸਿੰਘ ਪੰਨੂ ਵੱਲੋਂ ਇੱਕ ਸਾਦਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਡਾਕਟਰ ਐਸਪੀ ਦੇ ਯੋਗ ਉਪਰਾਲੇ ਸਦਕਾ ਲੋੜਵੰਦ ਪਰਿਵਾਰਾਂ ਨੂੰ ਹਰ ਮਹੀਨੇ ਚੈੱਕ ਭੇਜੇ ਜਾਂਦੇ ਨੇ, ਜਿਨ੍ਹਾਂ ਨੂੰ ਵੰਡਣ ਵਾਸਤੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਮਰਿੰਦਰ ਸਿੰਘ ਕੰਗ, ਪ੍ਰਧਾਨ ਕੇਂਦਰੀ ਗੁਰਦੁਆਰਾ ਸਿੰਘ ਸਭਾ ਰਾਜਪੁਰਾ ਟਾਊਨ ਅਤੇ ਨਿਊ ਪ੍ਰੈਸ ਕਲੱਬ ਦੇ ਪ੍ਰਧਾਨ ਪ੍ਰਿੰਸ ਤਨੇਜਾ ਵਿਸ਼ੇਸ਼ ਤੌਰ ਤੇ ਪਹੁੰਚੇ ਸਨ, ਜਿਨ੍ਹਾਂ ਨੇ ਲੋੜਵੰਦ ਪਰਿਵਾਰਾਂ ਦੇ ਚੈੱਕ ਵੰਡੇ, ਜਿਨ੍ਹਾਂ ਵਿੱਚ ਵਿਧਵਾ ਔਰਤਾਂ, ਹੈਂਡੀਕੈਪਡ ਅਤੇ ਲੋੜਵੰਦ ਪਰਿਵਾਰ ਸਨ, ਜਿਨ੍ਹਾਂ ਨੂੰ 50,040 ਰੁਪਏ ਚੈੱਕ ਵੰਡੇ ਗਏ। ਅਤੇ ਉਹਨਾਂ ਨੇ ਆਖਿਆ ਕਿ ਡਾਕਟਰ ਪੂਰੇ ਦੇਸ਼ ਵਿੱਚ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕਰਦੇ ਨੇ ਅਤੇ ਹਲਕਾ ਰਾਜਪੁਰਾ ਵਿੱਚ ਜੋ ਵੀ ਸੇਵਾ ਅਮਰਜੀਤ ਸਿੰਘ ਪੰਨੂ ਨੂੰ ਚੈੱਕ ਵੰਡਣ ਦੀ ਦਿੱਤੀ ਗਈ ਹੈ, ਅੱਜ ਸਾਨੂੰ ਵੀ ਉੱਥੇ ਆਉਣ ਦਾ ਮੌਕਾ ਮਿਲਿਆ। ਅਸੀਂ ਡਾਕਟਰ ਐਸਪੀ ਸਿੰਘ ਓਬਰਾਏ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜੋ ਲੋੜਵੰਦਾਂ ਦੀ ਸਹਾਇਤਾ ਕਰ ਰਹੇ ਨੇ। ਅਤੇ ਅਮਰਿੰਦਰ ਸਿੰਘ ਕੰਗ, ਪ੍ਰਧਾਨ ਕੇਂਦਰੀ ਸਿੰਘ ਸਭਾ ਰਾਜਪੁਰਾ ਟਾਊਨ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਡਾਕਟਰ ਐਸਪੀ ਸਿੰਘ ਓਬਰਾਏ ਦੇ ਯੋਗ ਉਪਰਾਲੇ ਸਦਕਾ ਹੀ ਲੋੜਵੰਦ ਪਰਿਵਾਰਾਂ ਨੂੰ ਸਹਾਇਤਾ ਮਿਲ ਰਹੀ ਹੈ। ਉਹਨਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਏ, ਉਨੀ ਥੋੜੀ ਹੈ। ਹੁਣ ਸਕੂਲਾਂ, ਕਾਲਜਾਂ ਅਤੇ ਰਾਜਪੁਰਾ ਦੇ ਹਸਪਤਾਲ ਵਿੱਚ ਬਿਮਾਰੀ ਦਾ ਟੈਸਟ ਕਰਨ ਵਾਲੀਆਂ ਮਸ਼ੀਨਾਂ ਲਾਈਆਂ ਨੇ ਅਤੇ ਰਾਜਪੁਰਾ ਵਿੱਚ ਡੀਸੀਸੀ ਮਸ਼ੀਨਾਂ ਵੀ ਲਗਾਈਆਂ ਗਈਆਂ ਨੇ। ਸਰਕਾਰੀ ਹਸਪਤਾਲ ਵਿੱਚ ਵੀ ਡਾਇਲਸਿਸ ਮਸ਼ੀਨਾਂ ਲਗਾਈਆਂ ਗਈਆਂ ਨੇ ਅਤੇ ਇੱਥੇ ਸਰਕਾਰੀ ਹਸਪਤਾਲ ਵਿੱਚ ਕਰੀਬ 60 ਟੈਸਟ ਜੋ ਬਿਲਕੁਲ ਮੁਫਤ ਕੀਤੇ ਜਾਂਦੇ ਨੇ ਅਤੇ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੀ ਲੈਬੋਰੇਟਰੀ ਵਿੱਚ ਟੈਸਟ ਤਕਰੀਬਨ ਹੀ ਕੀਤੇ ਜਾਂਦੇ ਨੇ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਅੱਜ ਰਾਜਪੁਰਾ, ਵਡੋਲੀ, ਜੰਡੋਲੀ, ਚਮਾਰੂ ਪਿੰਡ, ਸ਼ਾਮਦੋ, ਨਲਾਸਰੋ ਪਿੰਡ ਦੀਆਂ ਲੋੜਵੰਦ ਪਰਿਵਾਰਾਂ ਨੂੰ ਚੈੱਕ ਵੰਡੇ ਗਏ, ਜਿਨ੍ਹਾਂ ਵਿੱਚ ਵਿਧਵਾ ਔਰਤਾਂ, ਹੈਂਡੀਕੈਪਡ ਅਤੇ ਹੋਰ ਵੀ ਕਾਫੀ ਲੋੜਵੰਦ ਪਰਿਵਾਰ ਸਨ। ਇਹ ਪਰਿਵਾਰ ਹਲਕਾ ਰਾਜਪੁਰੇ ਦੇ ਘਨੌਰ ਦੇ ਵੀ ਸ਼ਾਮਲ ਨੇ। ਸੋ ਇੱਥੇ ਲਗਭਗ 57 ਪਰਿਵਾਰਾਂ ਨੂੰ ਚੈੱਕ ਵੰਡੇ ਗਏ ਨੇ।
ਮੈਂ ਅਮਰਿੰਦਰ ਸਿੰਘ ਕੰਗ, ਪ੍ਰਧਾਨ ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਾਜਪੁਰਾ ਟਾਊਨ।
ਪ੍ਰਧਾਨ ਜੀ, ਅੱਜ ਚੈੱਕ ਵੰਡਣ ਵਾਸਤੇ ਆਏ ਆ, ਇਹਦੇ ਬਾਰੇ ਜਾਣਕਾਰੀ ਦਿਓ।
ਹਰ ਮਹੀਨੇ ਜੋ ਸਰਬੱਤ ਦਾ ਭਲਾ ਟਰਸਟ ਵੱਲੋਂ ਰਾਜਪੁਰਾ ਵਿਖੇ ਸਰਦਾਰ ਅਮਰਜੀਤ ਸਿੰਘ ਪੰਨੂ, ਜੋ ਸਾਡੇ ਸ਼ਹਿਰ ਦੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੀ ਅਗਵਾਈ ਵਿੱਚ ਜੋ ਇੱਥੇ ਚੈੱਕ ਵੰਡੇ ਜਾਂਦੇ ਨੇ ਲੋੜਵੰਦਾਂ ਨੂੰ, ਉਹਨਾਂ ਨੂੰ ਅੱਜ ਜਿਹੜੇ ਨੇ ਉਹ ਚੈੱਕ ਵੰਡਣ ਵਾਸਤੇ ਮੈਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਤੇ ਲੋੜਵੰਦਾਂ ਨੂੰ ਸਾਰੇ ਜਿਹੜੇ ਚੈੱਕ ਵੰਡੇ ਗਏ ਨੇ।
ਨਹੀਂ, ਡਾਕਟਰ ਐਸਪੀ ਓਬਰਾਏ ਦਾ ਜਿਹੜਾ ਉਪਰਾਲਾ ਹੈਗਾ, ਇਹਦੇ ਬਾਰੇ ਕੀ ਕਹਿਣਾ ਸਰ?
ਐਸਪੀ ਓਬਰਾਏ ਦਾ ਉਪਰਾਲਾ ਤਾਂ ਬਹੁਤ ਹੀ ਸ਼ਲਾਘਾਯੋਗ ਹੈ, ਜੋ ਲੋੜਵੰਦਾਂ ਦੀ ਮਦਦ ਕਰਦੇ ਨੇ। ਕਿਤੇ ਡਿਸਪੈਂਸਰੀਆਂ ਖੋਲ੍ਹ ਰਹੇ ਨੇ, ਕਿਤੇ ਲੈਬੋਰੇਟਰੀਆਂ ਖੋਲ੍ਹ ਰਹੇ ਨੇ ਖੂਨ ਟੈਸਟਾਂ ਵਾਸਤੇ। ਬਹੁਤ ਹੀ ਹਰ ਫੀਲਡ 'ਚ, ਹਰ ਖੇਤਰ 'ਚ ਉਹ ਜਿਹੜੀ ਵੱਧ ਤੋਂ ਵੱਧ ਜਿਹੜੀ ਸੇਵਾ ਉਹ ਲੋਕਾਂ ਦੀ ਕਰ ਰਹੇ ਨੇ। ਪ੍ਰਮਾਤਮਾ ਉਹਨਾਂ ਦੀ ਲੰਮੀਆਂ ਉਮਰਾਂ ਕਰੇ, ਇਸ ਤਰ੍ਹਾਂ ਹੀ ਉਹ ਜਿਹੜੀ ਹੈ ਸੇਵਾ ਜਿਹੜੀ ਕਰਦੇ ਰਹਿਣ।
ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੈਂ Prince Taneja, new press club ਤੋਂ ਪ੍ਰਧਾਨ।
ਹਾਂ ਪ੍ਰਧਾਨ ਜੀ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਚੈੱਕ ਓਬਰਾਏ ਸਾਹਿਬ ਭੇਜਦੇ ਆ, ਉਹ ਵੰਡਣ ਵਾਸਤੇ ਇੱਥੇ ਪਹੁੰਚੇ, ਕੀ ਕਹਿਣਾ ਸਰ?
ਸਰਬੱਤ ਦਾ ਭਲਾ ਟਰਸਟ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਵੱਡਾ ਉਪਰਾਲਾ ਹੈ ਅਤੇ ਬਹੁਤ ਲੋੜਵੰਦਾਂ ਵਾਸਤੇ ਜੋ ਵੀ ਇਹ ਉਪਰਾਲਾ ਕਰ ਰਹੇ ਬਹੁਤ ਸ਼ਲਾਘਾਯੋਗ ਹੈ।
ਜਿਹੜੇ ਆਮ ਸੰਸਥਾਵਾਂ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਆਮ ਸੰਸਥਾਵਾਂ ਨੂੰ ਵੀ ਇਹੀ ਕਹਾਂਗੇ ਕਿ ਜ਼ਰੂਰਤਮੰਦਾਂ ਦੀ ਵੱਧ ਤੋਂ ਵੱਧ ਮਦਦ ਕਰੋ ਅਤੇ ਆਉਣ ਵਾਲੇ ਟਾਈਮ ਵਿੱਚ ਵੱਧ ਤੋਂ ਵੱਧ ਮਤਲਬ ਇਹਨਾਂ ਦਾ ਸਹਿਯੋਗ ਕਰੋ।
ਅਗਰ ਤੁਹਾਡੇ ਤੱਕ ਲੋੜ ਪੈ ਜਾਂਦੀ ਹੈ ਇਹਨਾਂ ਲੋਕਾਂ ਨੂੰ ਫਿਰ ਸਰ?
ਅਸੀਂ ਵੀ, ਸਾਡਾ ਵੀ ਪ੍ਰੈਸ ਕਲੱਬ ਜਿਹੜਾ ਹੈ, ਜ਼ਰੂਰਤਮੰਦਾਂ ਦੇ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਅਤੇ ਅਸੀਂ ਵੀ ਕਹਾਂਗੇ ਕੋਈ ਵੀ ਇਹੋ ਜਿਹਾ ਲੋੜਵੰਦ ਹੈ ਤਾਂ ਸਾਡੇ ਕੋਲ ਆ ਕੇ ਸੰਪਰਕ ਕਰ ਸਕਦਾ ਅਤੇ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ।